ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ the Punjab live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਵੀ ਇਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਪਰ ਉਸ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ Gurbani katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਇੱਕ ਨਗਰ ਦੇ ਵਿੱਚ ਨਾ ਇੱਕ ਮਨੁੱਖ ਰਿਹਾ ਕਰਦਾ ਸੀ। ਉਹ ਮਨੁੱਖ ਨੂੰ ਰੱਬ ਤੇ ਰਤੀ ਭਰ ਵਿਸ਼ਵਾਸ ਨਹੀਂ ਸੀ, ਨਾ ਹੀ ਸ਼ਰਧਾ ਸੀ, ਨਾ ਹੀ ਗੁਰੂ ਘਰ ਜਾਇਆ ਕਰਦਾ ਸੀ। ਉਹ ਆਪਣੇ ਘਰ ਦੇ ਵਿੱਚ ਆਪਣੀ ਪਤਨੀ ਤੇ ਆਪਣੇ ਪੁੱਤ ਦੇ ਨਾਲ ਰਿਹਾ ਕਰਦਾ ਸੀ। ਪੁਰਾਣੇ ਸਮੇਂ ਦੇ ਵਿੱਚ ਨਾ ਲੋਕੀ ਲੋਕਾਂ ਦੇ ਘਰਾਂ ਦੇ ਵਿੱਚ ਦਿਹਾੜੀ ਦੱਪਾ ਕਰਦੇ ਸੀ ਤੇ ਉੱਥੋਂ ਭਾਵੇਂ ਅਨਾਜ ਮਿਲਣਾ, ਭਾਵੇਂ ਚੌਲ ਮਿਲਣੇ, ਪੈਸੇ ਮਿਲਣੇ, ਉਹ ਹੀ ਦਿਹਾੜੀ ਦੇ ਰੂਪ ਵਿੱਚ ਘਰ ਲਿਆਇਆ ਕਰਦੇ ਸੀ। ਇੱਕ ਦਿਨ ਸ਼ਾਮ ਨੂੰ ਨਾ ਦਿਹਾੜੀ ਦੱਪਾ ਕਰਕੇ ਕਿਸੇ ਸ਼ਾਹੂਕਾਰ ਦੇ ਘਰੋਂ ਤੇ ਘਰ ਵਾਪਸ ਆਉਣ ਡਿਆ ਸੀ। ਇੰਨੇ ਨੂੰ ਕੀ ਸੁਣਦਾ ਹੈ ਵੀ ਬਾਹਰ ਨਾ ਸਰਦੀ ਦੇ ਦਿਨ ਸਨ ਤੇ ਬਾਹਰ ਲੋਕੀ ਬੜੇ ਸਾਰੇ ਬੈਠੇ ਸਨ, ਆਪਸ ਦੇ ਵਿੱਚ ਧੂਣਾ ਧਖਾ ਕੇ ਤੇ ਗੱਲਾਂ ਕਰਦੇ ਪਏ ਸੀ ਵੀ ਚੋਰੀ ਕਦੀ ਨਹੀਂ ਕਰਨੀ ਚਾਹੀਦੀ, ਜੋ ਚੋਰੀ ਕਰਦਾ ਨਾ ਰੱਬ ਉਹਦਾ ਕਦੀ ਭਲਾ ਨਹੀਂ ਕਰਦਾ ਹੈਗਾ। ਉਹਨੇ ਇਹ ਗੱਲ ਸੁਣ ਕੇ ਤੇ ਘਰ ਆ ਗਿਆ। ਜਦੋਂ ਘਰ ਆਇਆ ਨਾ ਤੇ ਉਹਦੀ ਘਰ ਵਾਲੀ ਕਹਿੰਦੀ, ਸੁਣੋ ਜੀ, ਅੱਜ ਨਾ ਆਪਣੇ ਘਰ ਬਾਲਣ ਜਮਾ ਨਹੀਂ ਹੈਗਾ, ਵੀ ਹੁਣ ਦਾ ਡੰਗ ਸਰੇਗਾ, ਸਵੇਰੇ ਫਿਰ ਕੀ ਕਰਾਂਗੇ, ਤੁਸੀਂ ਨਾ ਐਵੇਂ ਕਰੋ ਬਾਲਣ ਲੈ ਆਓ। ਉਹ ਕਹਿੰਦਾ ਚੱਲ ਠੀਕ ਹੈ। ਕੁਹਾੜੀ ਘਰ ਪਈ ਹੁੰਦੀ ਏ ਤੇ ਇੱਕ ਆਰੀ ਪਈ ਹੁੰਦੀ ਏ। ਪਿਓ ਪੁੱਤ ਦੋਵੇਂ ਰਾਤ ਨੂੰ ਕੀ ਕਹਿੰਦੇ ਆ ਵੀ ਜਦੋਂ ਰਾਤ ਹੋ ਗਈ ਨਾ, ਉਦੋਂ ਲੋਕਾਂ ਦੇ ਪੈਲੀ ਬੰਨਿਆਂ ਦੇ ਵਿੱਚੋਂ ਆਪਾਂ ਕੋਈ ਨਾ ਕੋਈ ਬਾਲਣ ਵੱਢ ਕੇ ਤੇ ਘਰ ਲੈ ਆਵਾਂਗੇ। ਹੁਣ ਕੀ ਦੇਖਦੇ ਆ ਵੀ ਇੱਕ ਨਾ ਜ਼ਿਮੀਂਦਾਰ ਦੇ ਖੇਤ ਵਿੱਚ ਬੜੀ ਵੱਡੀ ਟਾਹਲੀ ਟੁੱਟ ਕੇ ਤੇ ਥੱਲੇ ਪਈ ਹੁੰਦੀ। ਉਹ ਨਾ ਪਿਓ ਕਹਿੰਦਾ ਵੀ ਮੈਂ ਇੱਧਰੋਂ ਵੱਢਦਾ, ਤੂੰ ਦੂਸਰੇ ਪਾਸੋਂ ਵੱਢਣਾ ਸ਼ੁਰੂ ਕਰ, ਲੱਕੜਾਂ ਹੀ ਵੱਢ ਕੇ ਤੇ ਆਪਣੇ ਆਪਣੇ ਪਿੱਛੇ ਮਗਰੇ ਦੇ ਪਾ ਕੇ ਤੇ ਲੈ ਜਾਂਗੇ। ਉਹ ਕਹਿੰਦੇ ਠੀਕ ਹੈ। ਦੋਨੋਂ ਜਣੇ ਵੱਢਣਾ ਆਰੰਭ ਕਰਦੇ ਆ। ਵੱਢਦੇ ਵੱਢਦੇ ਉਹਦੇ ਪਿਓ ਦੇ ਮਨ 'ਚ ਇੱਕ ਗੱਲ ਆ ਜਾਂਦੀ ਹੈ ਵੀ ਚੋਰੀ ਕਦੀ ਨਹੀਂ ਕਰਨੀ ਚਾਹੀਦੀ, ਜੇ ਚੋਰੀ ਕਰੀਏ ਤੇ ਰੱਬ ਉਹਦਾ ਕਦੀ ਭਲਾ ਨਹੀਂ ਕਰਦਾ। ਕਹਿੰਦਾ ਪੁੱਤ ਗੱਲ ਸੁਣ, ਆਪਾਂ ਨਾ ਇਹ ਲੱਕੜਾਂ ਨਹੀਂ ਵੱਢਣੀਆਂ, ਆਪਾਂ ਘਰ ਚੱਲਦੇ ਹਾਂ। ਕਹਿੰਦੇ ਪਿਤਾ ਜੀ ਵੀ ਘਰ ਤੇ ਬਾਲਣ ਹੀ ਨਹੀਂ ਹੈਗਾ, ਜੇ ਬਾਲਣ ਨਾ ਘਰ ਲੈ ਕੇ ਗਏ ਤੇ ਰੋਟੀ ਕਿਵੇਂ ਪੱਕੇਗੀ ਤੇ ਸਵੇਰੇ ਆਪਾਂ ਕੰਮ ਤੇ ਕਿਵੇਂ ਜਾਵਾਂਗੇ? ਅੱਗੋਂ ਪਿਤਾ ਜੀ ਕਹਿੰਦੇ ਕੋਈ ਨਾ, ਜੇ ਇਹ ਕਹਿੰਦੇ ਆ ਨਾ ਵੀ ਉਹ ਰੱਬ ਹੈਗਾ ਤੇ ਉਹ ਰੱਬ ਕਿਸੇ ਨਾ ਕਿਸੇ ਹੀਲੇ ਵਸੀਲੇ ਆਪਣੇ ਤੱਕ ਬਾਲਣ ਵੀ ਪਹੁੰਚਾ ਦੇਗਾ, ਪਰ ਆਪਾਂ ਚੋਰੀ ਨਹੀਂ ਕਰਨੀ। ਦੋਨੋਂ ਜਣੇ ਉੱਥੋਂ ਉਵੇਂ ਹੀ ਉਹ ਟਾਹਲੀ ਛੱਡ ਕੇ ਤੇ ਘਰ ਨੂੰ ਚਲੇ ਜਾਂਦੇ।
ਰਾਤ ਦੇ ਕੋਈ ਦੋ ਤਿੰਨ ਵੱਜਦੇ ਆ ਤੇ ਬੜਾ ਜ਼ਿਆਦਾ ਮੀਂਹ, ਹਨੇਰੀ ਤੇ ਝੱਖੜ ਆ ਜਾਂਦਾ। ਕਹਿੰਦੇ ਇੰਨੀਆਂ ਲੱਕੜਾਂ ਟੁੱਟ ਟੁੱਟ ਕੇ, ਇੰਨੇ ਰੁੱਖ ਟੁੱਟ ਟੁੱਟ ਕੇ ਤੇ ਪਿੰਡ ਨੂੰ ਜਿਹੜਾ ਰਾਹ ਜਾਂਦਾ ਹੁੰਦਾ ਨਾ ਤੇ ਅੱਗੇ ਦਰਿਆ ਹੁੰਦਾ, ਤੇ ਕਹਿੰਦੇ ਉਹ ਸਾਰਾ ਉਹਦੇ ਵਿੱਚ ਡਿੱਗਣ ਕਰਕੇ ਪਾਣੀ ਬਾਹਰ ਨੂੰ ਆ ਜਾਂਦਾ। ਕਹਿੰਦੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ, ਸਭ ਨੂੰ ਇਹ ਇਤਲਾਹ ਕੀਤੀ ਜਾਂਦੀ ਹੈ ਵੀ ਮੀਂਹ ਤੇ ਹਨੇਰੀ ਜ਼ਿਆਦਾ ਹੋਣ ਕਰਕੇ ਬੜੇ ਜ਼ਿਆਦਾ ਰੁੱਖ ਟੁੱਟ ਗਏ ਨੇ, ਉਹ ਦਰਿਆ ਦੇ ਵਿੱਚ ਵੀ ਡਿੱਗੇ ਨੇ, ਜਿਸ ਦੇ ਕਾਰਨ ਦਰਿਆ ਦਾ ਪਾਣੀ ਪਿੰਡ ਵਿੱਚ ਆਉਣ ਦਾ ਆਉਣ ਦੇ ਵੀ ਕਾਰਨ ਬਣ ਸਕਦੇ ਨੇ, ਵੀ ਤੁਸੀਂ ਐਵੇਂ ਕਰੋ, ਜਿਹਨੂੰ ਜਿਹਨੂੰ ਉਹ ਬਾਲਣ ਚਾਹੀਦਾ ਤੇ ਚੁੱਕ ਕੇ ਆਪਣੇ ਘਰਾਂ ਨੂੰ ਲੈ ਆਓ। ਉਹ ਕਹਿੰਦੇ ਵੀ ਵਾਹ, ਮੈਂ ਤੇ ਰਾਤ ਕਿਹਾ ਸੀ ਵੀ ਪਰਮਾਤਮਾ ਆਪਣੇ ਤੱਕ ਖੁਦ ਪਹੁੰਚਾ ਦੇਗਾ ਤੇ ਪਰਮਾਤਮਾ ਨੇ ਤੇ ਹੀਲਾ ਵਸੀਲਾ ਕਰ ਦਿੱਤਾ। ਦੋਨੋਂ ਪਿਓ ਪੁੱਤ ਗਏ ਤੇ ਬੜੇ ਸਾਰੇ ਰੁੱਖ ਟਾਹਣੀਆਂ ਉੱਥੋਂ ਵੱਢ ਕੇ ਤੇ ਬਾਲਣ ਘਰ ਲੈ ਆਏ। ਹੁਣ ਉਹਦੀ ਨਾ ਪਰਮਾਤਮਾ ਤੇ ਸ਼ਰਧਾ ਭਾਵਨਾ ਹੋ ਗਈ ਵੀ ਪਰਮਾਤਮਾ ਨੂੰ ਜੋ ਗੱਲ ਕਹੀਏ ਨਾ ਉਹ ਪਰਮਾਤਮਾ ਸੁਣਦੇ ਵੀ ਹੈ। ਉਹ ਆਪਣੇ ਪੁੱਤ ਨੂੰ ਕਹਿੰਦਾ, ਪੁੱਤ ਆਪਾਂ ਨਾ ਸਵੇਰੇ ਭਾਵੇਂ ਸ਼ਾਮ ਜਦੋਂ ਸਮਾਂ ਲੱਗੇ ਗੁਰੂ ਘਰ ਜ਼ਰੂਰ ਜਾਇਆ ਕਰਾਂਗੇ। ਉਹਦਾ ਪੁੱਤ ਕਹਿੰਦਾ, ਠੀਕ ਹੈ ਪਿਤਾ ਜੀ। ਆਪਣੇ ਪੁੱਤ ਨੂੰ ਵੀ ਨਾਲ ਲੈ ਕੇ ਤੇ ਦੋਨੋਂ ਜਣੇ ਗੁਰੂ ਘਰ ਜਾਇਆ ਕਰਦੇ। ਉਹ ਗੁਰੂ ਘਰ ਮੱਥਾ ਟੇਕ ਕੇ ਨਾ ਤੇ ਉਸ ਤੋਂ ਬਾਅਦ ਬਾਹਰ ਜੋੜਾ ਘਰ ਵਿੱਚ ਹੀ ਬੈਠ ਜਾਂਦੇ। ਜੋ ਵੀ ਉੱਥੇ ਜੋੜਾ ਉਤਾਰਦਾ, ਉਹਨਾਂ ਉਹਨਾਂ ਕੱਪੜਾ ਰੱਖਿਆ ਸੀ ਉਹਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਦੇ, ਜੇ ਕਿਤੇ ਕੁਝ ਲੱਗਿਆ ਹੁੰਦਾ ਪਾਣੀ ਨਾਲ ਸਾਫ਼ ਕਰ ਦਿੰਦੇ ਤੇ ਜੋੜਾ ਲਿਸ਼ਕਾ ਕੇ ਤੇ ਉੱਥੇ ਰੱਖ ਦਿੰਦੇ। ਰੋਜ਼ ਨਾ ਜੋੜਿਆਂ ਦੀ ਉੱਥੇ ਸੇਵਾ ਕਰਿਆ ਕਰਦੇ। ਹੁਣ ਕੀ ਸੀ, ਰੋਜ਼ ਜਦੋਂ ਜੋੜਿਆਂ ਦੀ ਸੇਵਾ ਕਰਨੀ, ਨਾਲ ਨਾਲ ਦੋਹਾਂ ਨੇ ਨਾ ਉੱਚੀ ਉੱਚੀ ਬੋਲਣਾ, ਹੇ ਪਰਮਾਤਮਾ, ਲੋਕਾਂ ਨੂੰ ਪੱਕੇ ਘਰ ਦਿੱਤੇ ਨੇ, ਸਾਡੀ ਛੰਨ ਹੈ, ਸਾਨੂੰ ਵੀ ਪੱਕਾ ਘਰ ਦੇਵੋ। ਲੋਕਾਂ ਦੇ ਘਰ ਆਹ ਸੁੱਖ ਦਿੱਤਾ, ਸਾਡੇ ਘਰ ਵੀ ਆਹ ਸੁੱਖ ਦੇ ਦਿਓ। ਪਰਮਾਤਮਾ, ਲੋਕਾਂ ਨੂੰ ਤੂੰ ਆਹ ਦਿੱਤਾ, ਕਿਸੇ ਦੇ ਪੈਰਾਂ ਪਿੱਛੇ ਸਾਨੂੰ ਵੀ ਆਹ ਦੇ ਦੇ। ਉਹਨਾਂ ਨੇ ਉੱਚੀ ਉੱਚੀ ਦੋਹਾਂ ਪਿਓ ਨੇ ਜਿਵੇਂ ਬੋਲਣਾ, ਪੁੱਤ ਨੇ ਪਿੱਛੇ ਉਵੇਂ ਹੀ ਉਹ ਲਾਈਨ ਦੁਹਰਾਈ ਜਾਣੀ। ਜਿਹਨੇ ਸੁਣਨਾ ਕਰਨਾ ਨਾ ਸਾਰਿਆਂ ਨੇ ਉੱਥੋਂ ਹੱਸ ਕੇ ਤੇ ਲੰਘ ਜਾਇਆ ਕਰਨਾ। ਹੁਣ ਸਵੇਰੇ ਵੀ ਤੇ ਸ਼ਾਮ ਨੂੰ ਵੀ ਉਹਨਾਂ ਗੁਰੂ ਘਰ ਜ਼ਰੂਰ ਜਾਇਆ ਕਰਨਾ। ਕਹਿੰਦੇ ਉਹਨੇ ਹਰ ਰੋਜ਼ ਕਿਹਾ ਕਰਨਾ ਵੀ ਸਾਨੂੰ ਵੀ ਪੱਕਾ ਘਰ ਦੇ ਦੇ, ਸਾਨੂੰ ਵੀ ਪੱਕਾ ਘਰ ਦੇ ਦੇ। ਕਹਿੰਦੇ ਹੁਣ ਨਾ ਪਿੰਡ ਦੇ ਵਿੱਚ ਜਿਹੜੇ ਸੀ ਵੀ ਸਾਰਿਆਂ ਦਾ ਜੋ ਖੇਤਾਂ ਦਾ ਕੰਮ ਹੋ ਗਿਆ ਸੀ, ਪਿੰਡ 'ਚ ਹੁਣ ਦਿਹਾੜੀ ਨਹੀਂ ਸੀ ਮਿਲਦੀ। ਕਹਿੰਦੇ ਅੱਜ ਨਾ ਹੁਣ ਉਹ ਅਗਲੇ ਨਗਰ, ਭਾਵ ਉੱਥੇ ਜੋ ਦਿਹਾੜੀ ਦੱਪਾ ਜ਼ਰੂਰ ਮਿਲਦਾ ਹੁੰਦਾ ਸੀ, ਉਹ ਨਗਰ ਦੇ ਵਿੱਚ ਚਲੇ ਗਏ, ਜਿਵੇਂ ਕਹਿ ਲਓ ਅੱਜ ਦੇ ਸ਼ਹਿਰ। ਕਹਿੰਦੇ ਜਦੋਂ ਉੱਥੇ ਜਾਂਦੇ ਸੀ ਨਾ ਤੇ ਕੋਈ ਨਾ ਆਪਣੇ ਬਲਦ ਦੇ ਬੁੱਗੀ ਹੁੰਦੀ ਸਨ ਪੁਰਾਣੇ ਸਮੇਂ ਵਿੱਚ, ਉਹ 'ਤੇ ਨਾ ਇੱਟਾਂ ਲੈ ਕੇ ਜਾਂਦਿਆਂ ਸੀ। ਕਹਿੰਦੇ ਉਹ ਬੜੇ ਕਾਹਲੀ ਕਾਹਲੀ ਜਾਂਦੇ ਸਨ ਤੇ ਕਹਿੰਦੇ ਜਦੋਂ ਇੱਟਾਂ ਲੈ ਕੇ ਗਏ ਨਾ ਤੇ ਉਹਦੇ ਵਿੱਚੋਂ ਕੁਝ ਦਸ ਕੁ ਕਹਿ ਲਓ ਵੀ ਜਿਹੜੀਆਂ ਟਾਈਲਾਂ ਹੁੰਦੀਆਂ ਸਨ ਪੁਰਾਣੇ ਸਮੇਂ ਵਿੱਚ ਨਾ, ਛੋਟੀਆਂ ਛੋਟੀਆਂ ਟਾਈਲਾਂ ਜਿਹੀਆਂ ਹੁੰਦੀਆਂ ਸਨ, ਉਹਦੇ ਨਾਲ ਘਰ ਬਣਦੇ ਸਨ। ਤੇ ਉਹ ਨਾ ਇੱਕ ਇੱਕ ਕਰਕੇ ਤੇ ਪੂਰੇ ਰਾਹ ਦੇ ਵਿੱਚ ਦਸ ਉਹ ਡਿੱਗ ਗਈਆਂ। ਉਹਨੇ ਇੱਕ ਚੁੱਕੀ, ਦੋ ਚੁੱਕੀ, ਐਵੇਂ ਕਰਕੇ ਦਸ ਦੀਆਂ ਦਸ ਚੁੱਕ ਕੇ ਤੇ ਆਪਣੇ ਨਾ ਪਰਨੇ ਮਗਰੇ ਦੇ ਵਿੱਚ ਪਾ ਲਈਆਂ।
ਉਹਦੇ ਮਨ 'ਚ ਫੇਰ ਆ ਗਿਆ ਵੀ ਚੋਰੀ ਨਹੀਂ ਕਰਨੀ ਹੈਗੀ। ਉਹ ਕਹਿੰਦਾ, ਹੇ ਪਰਮਾਤਮਾ, ਵੀ ਤੂੰ ਇਹ ਦਸ ਕੁ ਮੈਨੂੰ ਜਿਹੜੇ ਟੈਲਾਂ ਦੇ ਦਿੱਤੀਆਂ ਨੇ, ਇਹਦੇ ਨਾਲ ਮੇਰਾ ਘਰ ਬਣਨ ਲੱਗਿਆ। ਜੇ ਲੋਕ ਤੇ ਮੇਰੇ ਤੇ ਹੱਸਦੇ ਹੀ ਹੱਸਦੇ ਨੇ, ਹੁਣ ਤੂੰ ਵੀ ਮੇਰੇ ਨਾਲ ਮਸ਼ਕਰੀਆਂ ਕਰਦਾ। ਆਹ ਲੈ ਤੇਰੀਆਂ ਦਸ ਇੱਟਾਂ ਮੈਂ ਪਾਸੇ ਰੱਖ ਦਿੱਤੀਆਂ ਨੇ, ਦਸ ਟੈਲਾਂ ਮੈਂ ਇੱਕ ਪਾਸੇ ਰੱਖ ਦਿੱਤੀਆਂ ਨੇ, ਜਿਹਨੂੰ ਜ਼ਰੂਰਤ ਹੋਵੇਗੀ ਲੈ ਲੇਗਾ, ਪਰ ਮੈਨੂੰ ਤਾਂ ਪੱਕਾ ਘਰ ਚਾਹੀਦਾ, ਮੇਰਾ ਇਹਦੇ ਨਾਲ ਗੁਜ਼ਾਰਾ ਨਹੀਂ ਹੋਣਾ। ਇਹ ਰੱਖ ਕੇ ਤੇ ਉੱਥੇ ਚਲਾ ਗਿਆ। ਹੁਣ ਜਾ ਕੇ ਨਾ ਉਹ ਨਗਰ ਦੇ ਵਿੱਚ ਲਗਭਗ ਦਸ ਦਿਨ ਉੱਥੇ ਦਿਹਾੜੀ ਕਰਦਾ ਰਿਹਾ। ਇੱਕ ਦਿਨ ਕੀ ਹੋਇਆ ਵੀ ਨਾਲ ਇੱਕ ਗੁਰਦੁਆਰਾ ਸਾਹਿਬ ਸੀ, ਉੱਥੇ ਨਾ ਇੱਕ ਸ਼ਾਹੂਕਾਰ ਆਇਆ ਤੇ ਉਹਨੇ ਜਦੋਂ ਦੇਗ ਕਰਾਈ ਤੇ ਦੇਗ ਜ਼ਿਆਦੀ ਸੀ। ਪਾਠੀ ਸਿੰਘ ਨੇ ਕਿਹਾ ਵੀ ਤੇ ਸਾਹਮਣੇ ਮਜ਼ਦੂਰ ਨੇ ਤੇ ਤੁਸੀਂ ਉਹਨਾਂ ਨੂੰ ਜਾ ਕੇ ਵੀ ਇਹ ਵੰਡ ਦਿਓ। ਉੱਥੇ ਆਏ ਤੇ ਉਹ ਜਦੋਂ ਸਾਰਿਆਂ ਨੂੰ ਦੇਗ ਦਿੱਤੀ ਤਾਂ ਪੁੱਛਣ ਲੱਗਾ, ਜੀ ਇਹ ਕਾਹਤੋਂ? ਉਹ ਜਿਹੜਾ ਸ਼ਾਹੂਕਾਰ ਸੀ ਕਹਿੰਦਾ, ਜੀ ਮੈਂ ਗੁਰੂ ਘਰ ਨਾ ਹੀ ਸੁੱਖ ਸੁੱਖੀ ਸੀ ਤੇ ਮੇਰੀ ਉਹ ਸੁੱਖ ਪੂਰੀ ਹੋਈ ਏ ਤੇ ਉਹਦੇ ਬਦਲੇ ਮੈਂ ਇਹ ਵੰਡਣ ਦਿਆਂ। ਉਹ ਆਪਣੇ ਨਾ ਆਪਣੇ ਮਨ 'ਚ ਉਦੋਂ ਹੀ ਵਿਚਾਰ ਆ ਜਾਂਦਾ ਹੈ, ਅੱਛਾ ਸੇਵਾ ਤੇ ਮੈਂ ਕਰਦਾ, ਪਰ ਮੈਂ ਕਦੀ ਦੇਗ ਪ੍ਰਸ਼ਾਦ ਦੀ ਉੱਥੇ ਮੰਗ ਤਾਂ ਸੁੱਖੀ ਹੋਈ ਨਹੀਂ ਹੈਗੀ, ਚੜ੍ਹਾਈ ਹੋਈ ਨਹੀਂ ਹੈਗੀ, ਇਹਦੇ ਕਰਕੇ ਮੇਰੇ ਕੰਮ ਰੁਕੇ ਪਏ ਨੇ। ਉਹ ਕਰਦਾ ਹੈ ਵੀ ਹੁਣ ਨਾ ਜਿੰਨੀਆਂ ਮੇਰੀਆਂ ਦਿਹਾੜੀਆਂ ਲੱਗਣਗੀਆਂ ਉਹ 'ਚੋਂ ਥੋੜ੍ਹਾ ਥੋੜ੍ਹਾ ਹਿੱਸਾ ਰੱਖ ਕੇ ਮੈਂ ਵੀ ਦੇਗ ਕਰਾਊਂਗਾ। ਉਹ ਨਾ ਰੋਜ਼ ਉਹਨੇ ਕੀ ਕਰਿਆ ਕਰਨਾ ਵੀ ਪੂਰੇ ਮਹੀਨੇ ਦੇ ਵਿੱਚ ਨਾ ਉਹਨੇ ਰੋਜ਼ ਥੋੜ੍ਹੇ ਥੋੜ੍ਹੇ ਪੈਸੇ ਕੱਢ ਕੇ ਤੇ ਉਹਨੇ ਪੈਸੇ ਇਕੱਠੇ ਕਰ ਲਏ ਦੇਗ ਜੋਗੇ, ਰਸਦ ਜੋਗੇ। ਹੁਣ ਜਦੋਂ ਦੇਗ ਦੀ ਰਸਦ ਲੈਣ ਚੱਲਿਆ ਨਾ, ਕਹਿੰਦਾ ਉਹਦੀ ਤਾਂ ਸੁੱਖ ਪੂਰੀ ਹੋ ਗਈ ਸੀ ਤੇ ਉਹਨੇ ਤਾਂ ਉੱਥੇ ਪ੍ਰਸ਼ਾਦ ਚੜਾਇਆ ਸੀ,
ਤੇ ਮੇਰੀ ਤਾਂ ਹਜੇ ਕੋਈ ਵੀ ਸੁੱਖ ਪ੍ਰਾਪਤ ਨਹੀਂ ਹੋਈ ਮੈਨੂੰ, ਤੇ ਮੈਂ ਹਜੇ ਕਿਉਂ ਪ੍ਰਸ਼ਾਦ ਚੜਾਵਾਂ? ਉਹਨੇ ਕੀ ਕੀਤਾ ਵੀ ਉਦੋਂ ਨਾ ਪੁਰਾਣੇ ਜ਼ਮਾਨੇ 'ਚ ਮਿੱਟੀ ਦੀਆਂ ਕੰਧਾਂ ਹੁੰਦੀਆਂ ਸੀ। ਉਹਨੇ ਨਾ ਆਪਣੇ ਘਰ ਦੀ ਜਿਹੜਾ ਗੇਟ ਜਿੱਥੋਂ ਵੜਦਾ ਹੁੰਦਾ ਸੀ, ਉਹਦੇ ਨਾਲ ਖੌਲਾ ਜਿਹਾ ਬਣਿਆ ਹੋਇਆ ਸੀ, ਉਹਦੇ ਨਾਲ ਇੱਟਾਂ ਬਾਹਰ ਸਨ। ਉਹਨੇ ਨਾ ਉੱਥੇ ਚੁੱਕ ਕੇ ਤੇ ਪੈਸੇ ਰੱਖ ਦਿੱਤੇ, ਉੱਤੇ ਉਵੇਂ ਹੀ ਇੱਟ ਰੱਖਤੀ। ਕਹਿੰਦੇ, ਹੇ ਬਾਬਾ, ਜੇ ਇਹਦੀ ਤੈਨੂੰ ਦੇਗ ਚਾਹੀਦੀ ਏ ਤੇ ਦੇਗ ਲੈ ਲਈਂ, ਜੇ ਕਿਸੇ ਇੱਥੋਂ ਚੁੱਕ ਲਏ ਤਾਂ ਤਾਂ ਵੀ ਸਮਝੀਂ ਤੇਰੇ। ਉਹ ਐਵੇਂ ਕਹਿ ਕੇ ਤੇ ਉੱਥੇ ਰੱਖ ਕੇ ਤੇ ਚਲਾ ਗਿਆ। ਹੁਣ ਨਾ ਰੋਜ਼ ਉਹਨੇ ਦਿਹਾੜੀ ਦੱਪੇ ਤੇ ਜਾਇਆ ਕਰਨਾ ਤੇ ਸ਼ਾਮ ਨੂੰ ਉਹਨੇ ਜੋੜਿਆਂ ਦੀ ਸੇਵਾ ਕਰਿਆ ਕਰਨੀ। ਜੋੜਿਆਂ ਦੀ ਸੇਵਾ ਕਰਦਿਆਂ ਇਹੀ ਕਹਿਣਾ, ਰੱਬਾ ਸਾਰਿਆਂ ਨੂੰ ਘਰ ਦਿੱਤੇ, ਸਾਨੂੰ ਛੰਨ, ਸਾਨੂੰ ਵੀ ਦੇ ਦੇ ਤੂੰ ਪੱਕਾ ਘਰ।
ਤੇ ਐਵੇਂ ਉਹਨੇ ਸਾਰੇ ਪਿਓ ਪੁੱਤ ਨੇ ਨਾ ਗੁਰਦੁਆਰੇ ਸਵੇਰੇ ਤੇ ਸ਼ਾਮ ਨੂੰ ਸੇਵਾ ਕਰਿਆ ਕਰਨੀ। ਇੱਕ ਦਿਨ ਨਾ ਸੰਗਰਾਂਦ ਦਾ ਦਿਹਾੜਾ ਸੀ ਤੇ ਸੰਗਰਾਂਦ ਵਾਲੇ ਦਿਨ ਨਾ ਉਹਨਾਂ ਦੇ ਗੁਰੂ ਘਰ ਦੇ ਵਿੱਚ ਲੰਗਰ ਬਣਿਆ ਕਰਦਾ। ਉਹ ਕਹਿੰਦਾ, ਜੀ ਅੱਜ ਨਾ ਤੇ ਮੈਂ ਦਿਹਾੜੀ ਜਾਣਾ, ਨਾ ਮੈਂ ਪੁੱਤ ਨੂੰ ਲੈ ਕੇ ਜਾਣਾ, ਤੇ ਤੂੰ ਐਵੇਂ ਕਰ ਵੀ ਆਪਾਂ ਨਾ ਅੱਜ ਗੁਰੂ ਘਰ ਚੱਲਦੇ ਹਾਂ ਤੇ ਪ੍ਰਸ਼ਾਦਾ ਉੱਥੋਂ ਹੀ ਛਕ ਲਾਂਗੇ। ਉਹ ਕਹਿੰਦੀ, ਐਵੇਂ ਕਰਦੀ ਹਾਂ, ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਹਾਂ, ਮੈਂ ਨਾ ਅੱਜ ਉੱਥੇ ਮਾਂਜੇ ਦੀ ਸੇਵਾ ਕਰਾਂਗੀ ਵੀ ਗੁਰੂ ਘਰ ਸਾਰਾ ਝਾੜਨ ਪੂੰਝਣ ਵਾਲਾ ਤੇ ਮੈਂ ਉਹ ਕਰ ਦੂੰਗੀ। ਪਿਓ ਪੁੱਤ ਕਹਿੰਦੇ ਅਸੀਂ ਜੋੜਿਆਂ ਦੀ ਸੇਵਾ ਕਰ ਲਾਂਗੇ। ਉੱਥੇ ਚਲੇ ਗਏ। ਹੁਣ ਨਾ ਉਹ ਤੇ ਸਾਰੇ ਝਾੜੂ ਦੀ ਉੱਥੇ ਸੇਵਾ ਕਰਨ ਲੱਗ ਗਏ। ਨਾਲੇ ਕਹਿੰਦੀ ਜਦੋਂ ਝਾੜੂ ਦੀ ਸੇਵਾ ਹੋ ਗਈ ਫਿਰ ਭਾਂਡਿਆਂ ਦੀ ਸੇਵਾ ਕਰ ਲੂੰਗੀ। ਐਵੇਂ ਕਹਿ ਕੇ ਉੱਥੇ ਸੇਵਾ ਕਰਨ ਲੱਗ ਗਏ। ਉਸ ਸਮੇਂ ਦਾ ਜੋ ਰਾਜਾ ਸੀ, ਰਾਜਾ ਆਪਣੀ ਧੀ ਨੂੰ ਲੈ ਕੇ ਤੇ ਆਪਣੀ ਰਾਣੀ ਨੂੰ ਲੈ ਕੇ ਉੱਥੇ ਮੱਥਾ ਟੇਕਣ ਆਇਆ। ਜਦੋਂ ਮੱਥਾ ਟੇਕਣ ਆਇਆ ਤੇ ਲੋਕੀ ਪਾਸੇ ਹੋ ਹੋ ਕੇ ਖੜ੍ਹੇ ਹੋ ਹੋ ਕੇ ਵੇਖਣ ਲੱਗੇ, ਪਰ ਉਹ ਪਿਓ ਪੁੱਤ ਨਾ ਹਜੇ ਵੀ ਜੋੜਿਆਂ ਦੀ ਸੇਵਾ ਕਰੀ ਜਾਂਦੇ ਸਨ ਤੇ ਉੱਧਰੋਂ ਉਹਨਾਂ ਦੀ ਮਾਂ ਜਿਹੜੀ ਹੈ ਉਹ ਝਾੜੂ ਦੀ ਸੇਵਾ ਕਰੀ ਜਾਵੇ।
ਉਹ ਜਦੋਂ ਉਹਦੀ ਧੀ ਨੇ ਆ ਕੇ ਉੱਥੇ ਜੋੜੇ ਉਤਾਰੇ, ਰਾਜੇ ਨੇ ਵੀ ਜੋੜੇ ਉਤਾਰੇ, ਤੇ ਰਾਜਾ ਨਾ ਉਹਨਾਂ ਦੀ ਸੇਵਾ ਭਾਵਨਾ ਵੇਖ ਕੇ ਬੜਾ ਜ਼ਿਆਦਾ ਖੁਸ਼ ਹੋਇਆ। ਰਾਜਾ ਜਦੋਂ ਉਹਦੀ ਸੇਵਾ ਭਾਵਨਾ ਖੁਸ਼ ਦੇਖ ਕੇ ਖੁਸ਼ ਹੋਇਆ ਨਾ, ਤਾਂ ਉਹਦੀ ਧੀ ਨੇ ਵੀ ਕੀ ਕੀਤਾ ਵੀ ਉਹਨੇ ਜੋੜੇ ਉਤਾਰੇ, ਪਰ ਉਹਨਾਂ ਅੱਖ ਪੁੱਟ ਕੇ ਉੱਤੇ ਤੱਕ ਨਾ ਦੇਖਿਆ। ਰਾਜੇ ਨੇ ਉਹਦੇ ਦੋਨਾਂ ਨੂੰ ਆਪਣੇ ਕੋਲ ਬੁਲਾਇਆ, ਪੁੱਛਿਆ ਵੀ ਤੁਸੀਂ ਕੌਣ ਹੋ? ਕਹਿੰਦਾ ਜੀ ਅਸੀਂ ਇਸੇ ਨਗਰ ਦੇ ਵਿੱਚ ਰਹਿੰਦੇ ਹਾਂ ਤੇ ਇੱਥੇ ਅਸੀਂ ਗੁਰੂ ਘਰ ਆ ਕੇ ਤੇ ਸੇਵਾ ਦਾ ਕੰਮ ਕਰਿਆ ਕਰਦੇ ਹਾਂ। ਅੱਜ ਸੰਗਰਾਂਦ ਸੀ ਤੇ ਅਸੀਂ ਸੋਚਿਆ ਵੀ ਇੱਥੇ ਲੰਗਰ ਬਣਨਾ ਤੇ ਚਲੋ ਅੱਜ ਦਿਹਾੜੀ ਨਹੀਂ ਵੀ ਜਾਵਾਂਗੇ ਤਾਂ ਵੀ ਪ੍ਰਸ਼ਾਦਾ ਜੁੜ ਜਾਵੇਗਾ। ਕਹਿੰਦੇ ਠੀਕ ਹੈ, ਤੇਰਾ ਪੁੱਤ ਕੀ ਕੰਮ ਕਰਦਾ? ਕਹਿੰਦਾ ਜੀ ਮੇਰੇ ਨਾਲ ਦਿਹਾੜੀ ਦੱਪਾ ਕਰਦਾ। ਰਾਜਾ ਕਹਿੰਦਾ ਜੀ ਮੈਂ ਆਪਣੀ ਧੀ ਦਾ ਵਿਆਹ ਤੇਰੇ ਨਾਲ ਕਰਦਾ। ਕਹਿੰਦਾ ਰਾਜਾ ਵੀ ਮੇਰੇ ਕੋਲ ਨਾ ਕੋਈ ਕੁਝ ਨਹੀਂ ਹੈਗਾ, ਸਾਡੇ ਕੋਲ ਸਿਰਫ ਇੱਕ ਟੁੱਟਾ ਘਰ ਹੈ, ਇੱਕ ਛਾਨਾ, ਪਰ ਹਾਂ ਸਾਡੀ ਜਾਇਦਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਰਾਜੇ ਨੇ ਕਿਹਾ ਫਿਰ ਇਹੀ ਜਾਇਦਾਦ ਬਹੁਤ ਆ। ਰਾਜੇ ਨੇ ਕਿਹਾ ਫਲਾਣੀ ਤਰੀਕ ਨੂੰ ਆ ਕੇ ਤੇ ਉੱਥੇ ਆਪਾਂ ਕਾਰਜ ਸੰਪੰਨ ਕਰਾਂਗੇ। ਜਦੋਂ ਉਹਦੇ ਮਨ 'ਚ ਖਿਆਲ ਆਇਆ ਨਾ, ਕਹਿੰਦਾ ਰਾਜਾ ਰੁਕੋ, ਪਹਿਲਾਂ ਨਾ ਉਸ ਤੋਂ ਪਹਿਲਾਂ ਮੈਨੂੰ ਇੱਕ ਕੰਮ ਹੈ, ਮੈਂ ਉਹ ਕਰ ਲਾਂ। ਉਹ ਛੇਤੀ ਛੇਤੀ ਆਪਣੇ ਘਰ ਭੱਜਾ ਗਿਆ। ਉਹਨੇ ਕੌਲੇ 'ਚੋਂ ਇੱਟ ਚੁੱਕ ਕੇ ਦੇਖੀ ਤਾਂ ਪੈਸੇ ਹਜੇ ਵੀ ਉੱਥੇ ਉਵੇਂ ਪਏ ਸਨ। ਉਹਨੇ ਸਾਰੇ ਸਿੱਕੇ ਇਕੱਠੇ ਕੀਤੇ ਤੇ ਆ ਕੇ ਗੁਰੂ ਘਰ ਚੋਂ ਰਸਦ ਲਿਆ ਕੇ ਤੇ ਉੱਥੇ ਚੜ੍ਹਾ ਦਿੱਤੀ। ਕਹਿੰਦੇ ਪਰਮਾਤਮਾ ਮੈਂ ਸੁਣਿਆ ਸੀ ਵੀ ਤੂੰ ਸਭ ਦੀ ਸੁਣਦਾ, ਅੱਜ ਜਦੋਂ ਮੇਰੀ ਸੁਣੀ ਤੇ ਮੈਨੂੰ ਵਿਸ਼ਵਾਸ ਵੀ ਹੋ ਗਿਆ ਵੀ ਤੂੰ ਤਾਂ ਮੇਰੀ ਜਨਮਾਂ ਜਨਮਾਂ ਦੀ ਗਰੀਬੀ ਵੀ ਕੱਟ ਦਿੱਤੀ। ਮੈਂ ਤੇਰੇ ਤੋਂ ਸਿਰਫ ਪੱਕਾ ਘਰ ਮੰਗਦਾ ਸੀ, ਤੂੰ ਤਾਂ ਮਹਿਲ ਦੇਤਾ। ਮੈਂ ਕਹਿੰਦਾ ਸੀ ਮੈਂ ਪੈਦਲ ਤੁਰਦਾ, ਤੂੰ ਤਾਂ ਮੈਨੂੰ ਰੱਥ ਘੋੜੇ ਦੇ ਦਿੱਤੇ। ਆਪਾਂ ਨੂੰ ਕਹਿੰਦਾ ਮੰਗਣ ਦੀ ਜਾਚ ਨਹੀਂ, ਉਹ ਤਾਂ ਸਭ ਦੀਆਂ ਝੋਲੀਆਂ ਭਰਦਾ, ਤੁਸੀਂ ਵਿਸ਼ਵਾਸ ਕਰੋ ਉਹ ਸੁਣਦਾ। ਉਹਨੇ ਬਾਹਰ ਆ ਕੇ ਉੱਚੀ ਉੱਚੀ ਰੌਲਾ ਪਾਣਾ ਸ਼ੁਰੂ ਕਰ ਦਿੱਤਾ। ਕਹਿੰਦਾ ਉਹ ਭਗਤੋ, ਆਪਾਂ ਨੂੰ ਮੰਗਣ ਦੀ ਜਾਚ ਨਹੀਂ, ਉਹ ਤਾਂ ਝੋਲੀਆਂ ਭਰਦਾ, ਤੁਸੀਂ ਵਿਸ਼ਵਾਸ ਕਰੋ ਉਹ ਸਭ ਦੀ ਸੁਣਦਾ। ਇਸ ਕਰਕੇ ਆਪਾਂ ਵੀ ਜੇਕਰ ਪਰਮਾਤਮਾ ਤੇ ਵਿਸ਼ਵਾਸ ਰੱਖਾਂਗੇ, ਉਹ ਸਭ ਦੁੱਖ ਦੁੱਖ ਦੂਰ ਕਰਦਾ, ਉਹ ਸੁਣਦਾ। ਸਿਰਫ ਆਪਣੇ 'ਚ ਸਬਰ ਸੰਤੋਖ ਦੀ ਘਾਟ ਹੈ। ਜਿਹਨੂੰ ਵਿਸ਼ਵਾਸ ਆ ਗਿਆ, ਪਰਮਾਤਮਾ ਉਹਦੇ ਸਾਰੇ ਦੁੱਖ ਦੂਰ ਕਰ ਦਿੰਦਾ।